ਉਹ ਭਰਾਵਾਂ ਦਾ, ਉਹਨਾਂ ਭੈਣਾਂ ਦਾ, ਉਹਨਾਂ ਦਾ ਮਾਵਾਂ ਦਾ, ਜਿਨ੍ਹਾਂ ਨੇ ਸੱਚ ਦੀ ਲੜਾਈ ਦੇ ਵਿੱਚ ਸਾਥ ਦਿੱਤਾ, ਉਹਨਾਂ ਸਾਰੇ ਲੋਕਾਂ ਅੱਗੇ, ਪੰਜਾਬ ਦੇ ਲੋਕਾਂ ਅੱਗੇ ਮੇਰਾ ਸਿਰ ਝੁਕਦਾ। ਮੈਂ ਉਹਨਾਂ ਦੇ ਚਰਨਾਂ 'ਚ ਮੈਂ ਸਿਰ ਝੁਕਾਉਣਾ, ਜਿਨ੍ਹਾਂ ਨੇ ਇੰਨਾ ਸੱਚ ਦੀ ਆਵਾਜ਼ ਬੁਲੰਦ ਕਰੀ। ਇਸ ਕਰਕੇ ਗੱਲ ਸੁਣ ਲਓ ਬਾਈ, ਮੇਰਾ ਥੋੜਾ, ਮੈਂ ਸਾਰੀ ਗੱਲ ਦਾ ਜਵਾਬ ਦੇ ਦੇਣਾ।
ਹਾਂਜੀ, ਹਾਂਜੀ।
ਤੇ ਉਹ ਲੋਕਾਂ ਅੱਗੇ ਹਮੇਸ਼ਾ ਮੈਂ ਲੋਕਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਜਿਸ ਤਰ੍ਹਾਂ ਤੁਸੀਂ ਆਪਦੇ ਭਰਾ ਦਾ ਸਾਥ ਦਿੱਤਾ, ਮੈਂ ਤੁਹਾਡੇ ਪੰਜਾਬ ਦੇ ਲਈ ਹਮੇਸ਼ਾ ਲੜਦਾ ਰਹੂੰਗਾ, ਚਾਹੇ ਮੇਰੀ ਲੜਦੇ ਸਮੇਂ ਜਾਨ ਚਲੀ ਜਾਵੇ, ਚਾਹੇ ਜੋ ਮੈਨੂੰ ਜੋ ਮੁਸੀਬਤਾਂ ਝੱਲਣੀਆਂ ਪੈਣਗੀਆਂ, ਮੈਂ ਉਹਨੂੰ ਝੱਲਣ ਨੂੰ ਤਿਆਰ ਹਾਂ। ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦਾ, ਜਿਹੜੀ ਮੇਰੀ ਹੱਡ ਬੀਤੀ ਦੀ ਗੱਲ ਆ, ਜਿਹੜੀ ਮੇਰੇ ਨਾਲ ਵਾਪਰੀਆਂ ਨੇਗੀਆਂ, ਉਹ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਉਹਦੇ ਲਈ ਆਪਾਂ ਖੁੱਲ੍ਹਾ ਸਮਾਂ ਰੱਖ ਲਈਏ। ਉਹਦੇ ਲਈ ਬੜਾ ਮੇਰਾ ਥੋੜਾ ਜਿਹਾ ਨਾ ਮੈਨੂੰ ਟਾਈਫਾਇਡ ਬੜਾ ਲੰਮੇ ਸਮੇਂ ਤੋਂ ਹੀ ਵਿਗੜਿਆ ਹੋਇਆ, ਬੁਖਾਰ ਨਾ ਮੈਨੂੰ ਬਹੁਤ ਚੜ੍ਹਦਾ, ਉਹਦੇ ਕਰਕੇ ਜਿਹੜੀਆਂ ਜਿਹੜੀਆਂ ਤੁਹਾਡੇ ਸਵਾਲਾਂ ਦਾ ਜਵਾਬ ਆ, ਉਹ ਮੈਂ ਪੂਰੇ ਐਨ ਸਹੀ ਤਰੀਕੇ ਨਾਲ ਦੇਊਂਗਾ। ਲੋਕਾਂ ਦੇ ਵਿੱਚ ਬੈਠ ਕੇ ਦੇਊਂ, ਕਿਸਾਨ ਜਥੇਬੰਦੀਆਂ ਨਾਲ ਬੈਠ ਕੇ ਦੇਊਂ, ਮਜ਼ਦੂਰ ਜਥੇਬੰਦੀਆਂ ਨਾਲ ਬੈਠ ਕੇ ਦੇਊਂ, ਸਿੱਖ ਜਥੇਬੰਦੀਆਂ ਨਾਲ ਬੈਠ ਕੇ ਦੇਊਂ। ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇੱਥੇ ਮੈਂ ਯਾਦ ਕਰਦਾ ਉਹ ਲੋਕਾਂ ਨੂੰ ਜਿਹੜੇ 28-28 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇ ਪੰਜਾਬ ਦੇ ਲਈ, ਜਿਨ੍ਹਾਂ ਨੇ ਬੜਾ ਲੰਮੇ ਸਮੇਂ ਤੋਂ ਪੰਜਾਬ ਦੇ ਲਈ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ। ਮੇਰੀ ਤਾਂ ਕੁਝ ਵੀ ਨਹੀਂ ਹੈਗੀ ਇਸ ਵਿੱਚ। ਸਾਡੇ ਨੌਜਵਾਨ ਡਿਬਰੂਗੜ੍ਹ ਦੇ ਜੇਲ੍ਹਾਂ 'ਚ ਬੈਠੇ ਨੇਗੇ, ਉਹਨਾਂ ਅੱਗੇ ਸਾਡਾ ਸਿਰ ਝੁਕਦਾ। ਇਸ ਕਰਕੇ ਜਿਹੜੀ ਮੇਰੀ ਹੱਡ ਬੀਤੀ ਦੀ ਗੱਲ ਆ, ਮੇਰੇ ਨਾਲ ਵਾਪਰੀਆਂ ਨੇ ਜਿਹੜੀਆਂ ਗੱਲਾਂ, ਜਿਹੜੀਆਂ ਮੇਰੇ ਨਾਲ ਘਟਨਾਵਾਂ ਵਾਪਰੀਆਂ ਨੇਗੀਆਂ, ਉਹ ਮੈਂ ਖੁੱਲ੍ਹ ਕੇ ਬੋਲੂੰਗਾ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਪੰਜਾਬ ਦੇ ਨੌਜਵਾਨ ਨੇ ਬੋਲਣ ਦੀ ਜੁਰਤ ਨਹੀਂ ਰੱਖਣੀ।
ਬਾਈ, ਕੋਈ ਸ਼ਰਤਾਂ ਰੱਖੀਆਂ ਨੇ ਕੋਈ ਪੁਲਿਸ?
ਤੁਹਾਨੂੰ ਜਿਹੜੀਆਂ ਜਿਹੜੀਆਂ ਗੱਲਾਂ ਨੇਗੀਆਂ, ਜਿਹੜੀ ਜਿਹੜੀ ਮੇਰੇ ਨਾਲ ਹੱਡ ਬੀਤੀ ਹੈ, ਉਹ ਮੈਂ ਖੁੱਲ੍ਹੇ ਸਮੇਂ ਦੇ ਵਿੱਚ ਆ ਜਾਓ ਪਿੰਡ ਦੇ ਵਿੱਚ, ਉਹ ਦੱਸਣੀ ਬੜੀ ਜ਼ਰੂਰੀ ਆ ਤੇ ਪੰਜਾਬ ਨੂੰ ਸੁਣਨੀ ਬੜੀ ਜ਼ਰੂਰੀ ਆ।
ਕੋਈ ਪੁਲਿਸ ਨੇ ਕੁੱਟਮਾਰ ਤਾਂ ਨਹੀਂ ਕੀਤੀ?
ਉਹ ਜੇ ਕੁੱਟਮਾਰ ਕੀਤੀ ਆ ਤਾਂ ਹੀ ਤਾਂ ਇੰਨਾ ਕੋਈ ਜਿਹੜੀ ਤਸ਼ੱਦਦ ਕੀਤੀ ਆ, ਉਹਦੇ ਕਰਕੇ ਤਾਂ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਲੱਗਿਆ ਨਾ।
ਹਾਂਜੀ।
ਬਰਫ਼ ਤੇ ਪਾਇਆ ਗਿਆ, ਪਾਣੀ ਪਾਇਆ ਗਿਆ, ਉਹ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਆ ਨਾ।
ਪਤਾ ਹੀ ਹੈ ਜੀ, ਪਤਾ।
ਉਹ ਐਡਾ ਤਾਂ ਮੈਂ ਕੋਈ ਜ਼ੁਲਮ ਕੀਤੇ ਨਹੀਂ ਸੀਗੇ।
ਬਿਲਕੁਲ ਜੀ।
ਵੀਡੀਓ ਕਾਲ ਵਾਲੇ ਬਿਲਕੁਲ ਸਾਰੀਆਂ ਗੱਲਾਂ ਸਹੀ ਨੇ, ਸੱਚੀਆਂ ਨੇ। ਜੇ ਕਿਸੇ ਨੂੰ ਪ੍ਰੂਫ ਚਾਹੀਦਾ, ਸਬੂਤ ਚਾਹੀਦਾ, ਕੱਲੇ ਕੱਲੇ ਚੀਜ਼ ਦਾ ਸਬੂਤ ਵੀ ਦੇਵਾਂਗੇ।
ਧੰਨਵਾਦ ਕਰੋ ਜਿਨ੍ਹਾਂ ਨੇ
ਸਾਥ ਦਿੱਤਾ। ਮੀਡੀਆ ਦਾ ਬਹੁਤ ਧੰਨਵਾਦ।
ਵੀਰੇ, ਬਹੁਤ
ਆ ਜਿਵੇਂ ਸਾਡੇ ਜਿਹੜੇ ਪੱਤਰਕਾਰ ਭਰਾ ਖੜੇ ਨੇ, ਮੈਂ ਮੀਡੀਆ ਦਾ ਧੰਨਵਾਦ ਕਰਦਾ। ਮੀਡੀਆ ਦਾ ਇੰਨਾ ਧੰਨਵਾਦ, ਰਤਨ ਵਰਗੇ ਖੜੇ ਨੇਗੇ, ਜਿੰਨੇ ਵੀ ਸਾਡੇ ਹੋਰ, ਮੈਂ ਕਿੰਨਾ ਕਿੰਨਾ ਕੁ ਦਾ ਨਾਂ ਲਵਾਂ, ਡੇਲੀ ਪੋਸਟ ਖੜਾ, ਪੀਟੀਸੀ ਖੜਾ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਮੀਡੀਆ ਦਾ ਇੰਨਾ ਜਿਨ੍ਹਾਂ ਨੇ ਸਾਥ ਦਿੱਤਾ। ਇਸ ਕਰਕੇ ਜਿਹੜਾ ਤੁਹਾਡੇ ਗੱਲ ਸਵਾਲਾਂ ਦੇ ਜਵਾਬ ਨੇ, ਜਿਹੜੀ ਹੱਡ ਬੀਤੀ ਹੈ, ਉਹ ਥੋੜੀ ਕਹਾਣੀ ਲੰਮੀ ਹੈ। ਮੇਰੇ ਪਿੰਡ ਦੇ ਨਗਰ ਕੋਟਦਨਾ ਦੇ ਵਿੱਚ ਬੈਠ ਕੇ ਤੇ ਮੈਂ ਕਿਸਾਨ ਜਿਹੜੇ ਆਪਣੇ ਆਗੂਆਂ ਦੇ ਨਾਲ ਬੈਠ ਕੇ ਜਿਹੜੀ ਸਾਰੇ ਖੁਲਾਸੇ ਕਰਾਂਗੇ।
ਦਿੱਲੀ ਜਾਓਗੇ?
ਦਿੱਲੀ ਦਾ ਬਾਈ ਕਿਸਾਨੀ ਲਾ, ਦਿੱਲੀ ਲਈ ਕਿਉਂ ਨਹੀਂ ਜਾਵਾਂਗੇ? ਦਿੱਲੀ ਜਾਣ ਨੂੰ ਤਿਆਰ ਹਾਂ।
ਵੀਰੇ, ਬਹੁਤ ਸਪੋਰਟ ਕੀਤੀ ਆ ਤੁਹਾਡੀ।
ਮੇਰੇ ਦਾਦਾ ਜੀ ਦੀ ਇਸ ਜਿਹੜੀ ਕਿਸਾਨ ਯੂਨੀਅਨ ਨੂੰ ਖੜੀ ਕਰਨ ਦੇ ਵਿੱਚ 60 ਸਾਲ ਦੀ ਸੇਵਾ ਹੈ। ਇਸ ਕਰਕੇ ਕਿਸਾਨੀ ਲਈ, ਮਜ਼ਦੂਰੀ ਲਈ, ਪੰਜਾਬ ਦੇ ਲਈ ਮਰ ਮਿਟਣ ਨੂੰ ਤਿਆਰ ਹਾਂ ਤੇ ਮਰਨ ਮਿਟਣ ਨੂੰ ਤਿਆਰ ਰਹਾਂਗੇ। ਹੁਣ ਜਿਹੜੀ ਮੇਰੀ ਸਿਹਤ ਆ ਨਾ ਥੋੜੀ ਜਿਹੀ, ਉੱਥੇ ਬੁਖਾਰ ਮੈਨੂੰ ਲੰਮਾ ਸਮਾਂ ਟਾਈਫਾਇਡ ਚੜ੍ਹਦਾ ਰਿਹਾ, ਟਾਈਫਾਇਡ ਮੈਨੂੰ ਵਿਗੜਿਆ ਹੋਇਆ। ਉਹ ਸਾਰੀ ਜਿਹੜੀ ਕਹਾਣੀ ਆ ਘੰਟੇ ਦੋ ਘੰਟੇ ਦੀ ਸਾਰੀ ਜਿਹੜੀ ਤੁਹਾਡੇ ਕਹਾਣੀ ਕਰਾਂਗੇ। ਪਰ ਜੋ ਮੇਰੇ ਨਾਲ ਤਸ਼ੱਦਦ ਹੋਇਆ, ਜੋ ਪਾਣੀ ਪਾਇਆ ਗਿਆ, ਜੋ ਬਰਫ਼ ਤੇ ਪਾਇਆ ਗਿਆ, ਜੋ ਨੰਗਾ ਕਰਕੇ ਵੀਡੀਓ ਬਣਾਈਆਂ ਗਈਆਂ, ਮਾਫੀਆਂ ਮੰਗਾਈਆਂ ਗਈਆਂ, ਉਹ ਸਾਰੀ ਜਿਹੜੀ ਕਹਾਣੀ ਆ ਪੰਜਾਬ ਦੇ ਲੋਕਾਂ ਅੱਗੇ ਰੱਖੂੰਗਾ। ਇਹ ਚੁੱਪ ਕਰਨ ਵਾਲੀ
ਕਿਹਦੇ ਵਾਸਤੇ ਮੰਗਾ ਰਹੇ ਸੀ ਉਹ ਮਾਫੀਆਂ ਜੀ?
ਮਾਫੀਆਂ ਬਾਈ ਆਹੀ ਵੀ ਕਿ ਜਵਾਨੀ ਬੋਲੇ ਨਾ।
ਹਾਂ ਵੀਰੇ, ਕੋਈ ਗੱਲ ਨਹੀਂ।
ਫਿਕਰ ਨਾ ਕਰੋ, ਮੈਂ ਮੀਡੀਆ ਦੇ ਲਈ ਮੈਂ ਸਾਰੀ ਕਹਾਣੀ ਅੱਗੇ ਲੋਕਾਂ ਦਾ, ਉਹ ਭਰਾਵਾਂ ਦਾ, ਉਹਨਾਂ ਭੈਣਾਂ ਦਾ, ਉਹਨਾਂ ਦਾ ਮਾਵਾਂ ਦਾ, ਜਿਨ੍ਹਾਂ ਨੇ ਸੱਚ ਦੀ ਲੜਾਈ ਦੇ ਵਿੱਚ ਸਾਥ ਦਿੱਤਾ, ਉਹਨਾਂ ਸਾਰੇ ਲੋਕਾਂ ਅੱਗੇ, ਪੰਜਾਬ ਦੇ ਲੋਕਾਂ ਅੱਗੇ ਮੇਰਾ ਸਿਰ ਝੁਕਦਾ।
ਵੀਰੇ, ਸਿਰਾ ਕਰਤਾ ਸੀ। ਬਸ ਠੀਕ ਆ ਵੀਰੇ,
ਮੈਂ ਉਹਨਾਂ ਦੇ ਚਰਨਾਂ 'ਚ ਮੈਂ ਸਿਰ ਝੁਕਾਉਣਾ, ਜਿਨ੍ਹਾਂ ਨੇ ਇੰਨਾ ਸੱਚ ਦੀ ਆਵਾਜ਼ ਬੁਲੰਦ ਕਰੀ। ਇਸ ਕਰਕੇ ਗੱਲ ਸੁਣ ਲਓ ਬਾਈ, ਮੇਰਾ ਥੋੜਾ, ਮੈਂ
ਭਾਨਾ ਜੀ,
ਹਾਂਜੀ, ਹਾਂਜੀ।
ਸਾਰੀ ਗੱਲ ਦਾ ਜਵਾਬ ਦੇ ਦੇਣਾ। ਤੇ ਉਹ ਲੋਕਾਂ ਅੱਗੇ ਹਮੇਸ਼ਾ ਮੈਂ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਜਿਸ ਤਰ੍ਹਾਂ ਤੁਸੀਂ ਆਪਦੇ ਭਰਾ ਦਾ ਸਾਥ ਦਿੱਤਾ, ਮੈਂ ਤੁਹਾਡੇ ਪੰਜਾਬ ਦੇ ਲਈ ਹਮੇਸ਼ਾ ਲੜਦਾ ਰਹੂੰਗਾ, ਚਾਹੇ ਮੇਰੀ ਲੜਦੇ ਸਮੇਂ ਜਾਨ ਚਲੀ ਜਾਵੇ, ਚਾਹੇ ਜੋ ਮੈਨੂੰ ਜੋ ਮੁਸੀਬਤਾਂ ਝੱਲਣੀਆਂ ਪੈਣਗੀਆਂ, ਮੈਂ ਉਹਨੂੰ ਝੱਲਣ ਨੂੰ ਤਿਆਰ ਹਾਂ। ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦਾ, ਜਿਹੜੀ ਮੇਰੀ ਹੱਡ ਬੀਤੀ ਦੀ ਗੱਲ ਆ, ਜਿਹੜੀ ਮੇਰੇ ਨਾਲ ਵਾਪਰੀਆਂ ਨੇਗੀਆਂ, ਉਹ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਉਹਦੇ ਲਈ ਆਪਾਂ ਖੁੱਲ੍ਹਾ ਸਮਾਂ ਰੱਖ ਲਈਏ। ਉਹਦੇ ਲਈ ਬੜਾ ਮੇਰਾ ਥੋੜਾ ਜਿਹਾ ਨਾ, ਮੈਨੂੰ ਟਾਈਫਾਇਡ ਬੜਾ ਲੰਮੇ ਸਮੇਂ ਤੋਂ ਹੀ ਵਿਗੜਿਆ ਹੋਇਆ, ਬੁਖਾਰ ਨਾ ਮੈਨੂੰ ਬਹੁਤ ਚੜ੍ਹਦਾ, ਉਹਦੇ ਕਰਕੇ ਜਿਹੜੀਆਂ ਜਿਹੜੀਆਂ ਤੁਹਾਡੇ ਸਵਾਲਾਂ ਦਾ ਜਵਾਬ ਆ, ਉਹ ਮੈਂ ਪੂਰੇ ਐਨ ਸਹੀ ਤਰੀਕੇ ਨਾਲ ਦੇਊਂਗਾ। ਲੋਕਾਂ ਦੇ ਵਿੱਚ ਬੈਠ ਕੇ ਦੇਊਂ, ਕਿਸਾਨ ਜਥੇਬੰਦੀਆਂ ਨਾਲ ਬੈਠ ਕੇ ਦੇਊਂ, ਮਜ਼ਦੂਰ ਜਥੇਬੰਦੀਆਂ ਨਾਲ ਬੈਠ ਕੇ ਦੇਊਂ, ਸਿੱਖ ਜਥੇਬੰਦੀਆਂ ਨਾਲ ਬੈਠ ਕੇ ਦੇਊਂ। ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇੱਥੇ ਮੈਂ ਯਾਦ ਕਰਦਾ ਉਹ ਲੋਕਾਂ ਨੂੰ ਜਿਹੜੇ 28-28 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇ ਪੰਜਾਬ ਦੇ ਲਈ, ਜਿਨ੍ਹਾਂ ਨੇ ਬੜਾ ਲੰਮੇ ਸਮੇਂ ਤੋਂ ਪੰਜਾਬ ਦੇ ਲਈ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ। ਮੇਰੀ ਤਾਂ ਕੁਝ ਵੀ ਨਹੀਂ ਹੈਗੀ ਇਸ ਵਿੱਚ। ਸਾਡੇ ਨੌਜਵਾਨ ਡਿਬਰੂਗੜ੍ਹ ਦੇ ਜੇਲ੍ਹਾਂ 'ਚ ਬੈਠੇ ਨੇਗੇ, ਉਹਨਾਂ ਅੱਗੇ ਸਾਡਾ ਸਿਰ ਝੁਕਦਾ। ਇਸ ਕਰਕੇ ਜਿਹੜੀ ਮੇਰੀ ਹੱਡ ਬੀਤੀ ਦੀ ਗੱਲ ਆ, ਮੇਰੇ ਨਾਲ ਵਾਪਰੀਆਂ ਨੇ ਜਿਹੜੀਆਂ ਗੱਲਾਂ, ਜਿਹੜੀਆਂ ਮੇਰੇ ਨਾਲ ਘਟਨਾਵਾਂ ਵਾਪਰੀਆਂ ਨੇਗੀਆਂ, ਉਹ ਮੈਂ ਖੁੱਲ੍ਹ ਕੇ ਬੋਲੂੰਗਾ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਪੰਜਾਬ ਦੇ ਨੌਜਵਾਨ ਨੇ ਬੋਲਣ ਦੀ ਜੁਰਤ ਨਹੀਂ ਰੱਖਣੀ।
ਬਾਈ, ਕੋਈ ਸ਼ਰਤਾਂ ਰੱਖੀਆਂ ਨੇ ਕੋਈ ਪੁਲਿਸ?
ਤੁਹਾਨੂੰ ਜਿਹੜੀਆਂ ਜਿਹੜੀਆਂ ਗੱਲਾਂ ਨੇਗੀਆਂ, ਜਿਹੜੀ ਜਿਹੜੀ ਮੇਰੇ ਨਾਲ ਹੱਡ ਬੀਤੀ ਹੈ, ਉਹ ਮੈਂ ਖੁੱਲ੍ਹੇ ਸਮੇਂ ਦੇ ਵਿੱਚ ਆ ਜਾਓ ਪਿੰਡ ਦੇ ਵਿੱਚ, ਉਹ ਦੱਸਣੀ ਬੜੀ ਜ਼ਰੂਰੀ ਆ ਤੇ ਪੰਜਾਬ ਨੂੰ ਸੁਣਨੀ ਬੜੀ ਜ਼ਰੂਰੀ ਆ।
ਕੋਈ ਪੁਲਿਸ ਨੇ ਕੁੱਟਮਾਰ ਤਾਂ ਨਹੀਂ ਕੀਤੀ ਹੈਗੀ?
ਉਹ ਜੇ ਕੁੱਟਮਾਰ ਕੀਤੀ ਆ ਤਾਂ ਹੀ ਤਾਂ ਇਹਨਾਂ ਕੋਲ ਜਿਹੜੀ ਤਸ਼ੱਦਦ ਕੀਤੀ ਆ, ਉਹਦੇ ਕਰਕੇ ਤਾਂ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਲੱਗਿਆ ਨਾ।
ਹਾਂਜੀ।
ਬਰਫ਼ ਤੇ ਪਾਇਆ ਗਿਆ, ਪਾਣੀ ਪਾਇਆ ਗਿਆ, ਉਹ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਆ ਨਾ।
ਪਤਾ ਹੀ ਹੈ ਜੀ, ਪਤਾ।
ਉਹ ਐਡਾ ਤਾਂ ਮੈਂ ਕੋਈ ਜ਼ੁਲਮ ਕੀਤੇ ਨਹੀਂ ਸੀਗੇ।
ਬਿਲਕੁਲ ਜੀ।
ਵੀਡੀਓ ਕਾਲ ਵਾਲੇ ਬਿਲਕੁਲ ਸਾਰੀਆਂ ਗੱਲਾਂ ਸਹੀ ਨੇ, ਸੱਚੀਆਂ ਨੇ। ਜੇ ਕਿਸੇ ਨੂੰ ਪ੍ਰੂਫ ਚਾਹੀਦਾ, ਸਬੂਤ ਚਾਹੀਦਾ, ਕੱਲੇ ਕੱਲੇ ਚੀਜ਼ ਦਾ ਸਬੂਤ ਵੀ ਦੇਵਾਂਗੇ।
ਧੰਨਵਾਦ ਕਰੋ ਜਿਨ੍ਹਾਂ ਨੇ
ਸਾਥ ਦਿੱਤਾ। ਮੀਡੀਆ ਦਾ ਬਹੁਤ ਬਹੁਤ ਧੰਨਵਾਦ।
ਵੀਰੇ, ਬਹੁਤ ਸਪੋਰਟ।
ਆ ਜਿਵੇਂ ਸਾਡੇ ਜਿਹੜੇ ਪੱਤਰਕਾਰ ਭਰਾ ਖੜੇ ਨੇ, ਮੈਂ ਮੀਡੀਆ ਦਾ ਧੰਨਵਾਦ ਕਰਦਾ। ਮੀਡੀਆ ਦਾ ਇੰਨਾ ਧੰਨਵਾਦ, ਰਤਨ ਵਰਗੇ ਖੜੇ ਨੇਗੇ, ਜਿੰਨੇ ਵੀ ਸਾਡੇ ਹੋਰ, ਮੈਂ ਕਿੰਨਾ ਕਿੰਨਾ ਕੁ ਦਾ ਨਾਂ ਲਵਾਂ, ਡੇਲੀ ਪੋਸਟ ਖੜਾ, ਪੀਟੀਸੀ ਖੜਾ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਮੀਡੀਆ ਦਾ ਇੰਨਾ ਜਿਨ੍ਹਾਂ ਨੇ ਸਾਥ ਦਿੱਤਾ। ਇਸ ਕਰਕੇ ਜਿਹੜਾ ਤੁਹਾਡੇ ਗੱਲ ਸਵਾਲਾਂ ਦੇ ਜਵਾਬ ਨੇ, ਜਿਹੜੀ ਹੱਡ ਬੀਤੀ ਹੈ, ਉਹ ਥੋੜੀ ਕਹਾਣੀ ਲੰਮੀ ਹੈ। ਮੇਰੇ ਪਿੰਡ ਦੇ ਨਗਰ ਕੋਟਦਨਾ ਦੇ ਵਿੱਚ ਬੈਠ ਕੇ ਤੇ ਮੈਂ ਕਿਸਾਨ ਜਿਹੜੇ ਆਪਣੇ ਆਗੂਆਂ ਦੇ ਨਾਲ ਬੈਠ ਕੇ ਜਿਹੜੀ ਸਾਰੇ ਖੁਲਾਸੇ ਕਰਾਂਗੇ।
ਦਿੱਲੀ ਜਾਓਗੇ?
ਦਿੱਲੀ ਦਾ ਬਾਈ ਕਿਸਾਨੀ ਲਾ, ਦਿੱਲੀ ਲਈ ਕਿਉਂ ਨਹੀਂ ਜਾਵਾਂਗੇ? ਦਿੱਲੀ ਜਾਣ ਨੂੰ ਤਿਆਰ ਹਾਂ।
ਵੀਰੇ, ਬਹੁਤ ਸਪੋਰਟ ਕੀਤੀ ਆ ਤੁਹਾਡੀ।
ਮੇਰੇ ਦਾਦਾ ਜੀ ਦੀ ਇਸ ਜਿਹੜੀ ਕਿਸਾਨ ਯੂਨੀਅਨ ਨੂੰ ਖੜੀ ਕਰਨ ਦੇ ਵਿੱਚ 60 ਸਾਲ ਦੀ ਸੇਵਾ ਹੈ। ਇਸ ਕਰਕੇ ਕਿਸਾਨੀ ਲਈ, ਮਜ਼ਦੂਰੀ ਲਈ, ਪੰਜਾਬ ਦੇ ਲਈ ਮਰ ਮਿਟਣ ਨੂੰ ਤਿਆਰ ਹਾਂ ਤੇ ਮਰਨ ਮਿਟਣ ਨੂੰ ਤਿਆਰ ਰਹਾਂਗੇ। ਹੁਣ ਜਿਹੜੀ ਮੇਰੀ ਸਿਹਤ ਆ ਨਾ ਥੋੜੀ ਜਿਹੀ, ਉੱਥੇ ਬੁਖਾਰ ਮੈਨੂੰ ਲੰਮਾ ਸਮਾਂ ਟਾਈਫਾਇਡ ਚੜ੍ਹਦਾ ਰਿਹਾ, ਟਾਈਫਾਇਡ ਮੈਨੂੰ ਵਿਗੜਿਆ ਹੋਇਆ। ਉਹ ਸਾਰੀ ਜਿਹੜੀ ਕਹਾਣੀ ਆ ਘੰਟੇ ਦੋ ਘੰਟੇ ਦੀ ਸਾਰੀ ਜਿਹੜੀ ਤੁਹਾਡੇ ਕਹਾਣੀ ਕਰਾਂਗੇ। ਪਰ ਜੋ ਮੇਰੇ ਨਾਲ ਤਸ਼ੱਦਦ ਹੋਇਆ, ਜੋ ਪਾਣੀ ਪਾਇਆ ਗਿਆ, ਜੋ ਬਰਫ਼ ਤੇ ਪਾਇਆ ਗਿਆ, ਜੋ ਨੰਗਾ ਕਰਕੇ ਵੀਡੀਓ ਬਣਾਈਆਂ ਗਈਆਂ, ਮਾਫੀਆਂ ਮੰਗਾਈਆਂ ਗਈਆਂ, ਉਹ ਸਾਰੀ ਜਿਹੜੀ ਕਹਾਣੀ ਆ ਮੈਂ ਪੰਜਾਬ ਦੇ ਲੋਕਾਂ ਅੱਗੇ ਰੱਖੂੰਗਾ। ਇਹ ਚੁੱਪ ਕਰਨ ਵਾਲੀ
ਕੌਣ ਮੰਗਾਉਂਦਾ ਸੀ? ਕਿਹਦੇ ਵਾਸਤੇ ਮੰਗਾ ਰਹੇ ਸੀ ਉਹ ਮਾਫੀਆਂ ਜੀ?
ਮਾਫੀਆਂ ਬਾਈ ਆਹੀ ਵੀ ਕਿ ਜਵਾਨੀ ਬੋਲੇ ਨਾ।
ਹਾਂ, ਵੀਰੇ, ਕੋਈ ਗੱਲ ਨਹੀਂ।
ਇਸ ਕਰਕੇ ਕੋਈ ਫਿਕਰ ਨਾ ਕਰੋ, ਮੈਂ ਮੀਡੀਆ ਦੇ ਲਈ ਮੈਂ ਸਾਰੀ ਕਹਾਣੀ ਅੱਗੇ ਲੋਕਾਂ ਦਾ, ਉਹ ਭਰਾਵਾਂ ਦਾ, ਉਹਨਾਂ ਭੈਣਾਂ ਦਾ, ਉਹਨਾਂ ਦਾ ਮਾਵਾਂ ਦਾ, ਜਿਨ੍ਹਾਂ ਨੇ ਸੱਚ ਦੀ ਲੜਾਈ ਦੇ ਵਿੱਚ ਸਾਥ ਦਿੱਤਾ, ਉਹਨਾਂ ਸਾਰੇ ਲੋਕਾਂ ਅੱਗੇ, ਪੰਜਾਬ ਦੇ ਲੋਕਾਂ ਅੱਗੇ ਮੇਰਾ ਸਿਰ ਝੁਕਦਾ।
ਵੀਰੇ, ਸਿਰਾ ਕਰਤਾ ਸੀ। ਬਸ ਠੀਕ ਆ ਵੀਰੇ।
ਮੈਂ ਉਹਨਾਂ ਦੇ ਚਰਨਾਂ 'ਚ ਮੈਂ ਸਿਰ ਝੁਕਾਉਣਾ, ਜਿਨ੍ਹਾਂ ਨੇ ਇੰਨਾ ਸੱਚ ਦੀ ਆਵਾਜ਼ ਬੁਲੰਦ ਕਰੀ। ਇਸ ਕਰਕੇ ਗੱਲ ਸੁਣ ਲਓ ਬਾਈ, ਮੇਰਾ ਥੋੜਾ,
ਭਾਨਾ ਜੀ,
ਹਾਂਜੀ, ਹਾਂਜੀ।
ਮੈਂ ਸਾਰੀ ਗੱਲ ਦਾ ਜਵਾਬ ਦੇ ਦੇਣਾ। ਤੇ ਉਹ ਲੋਕਾਂ ਅੱਗੇ ਹਮੇਸ਼ਾ ਮੈਂ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਜਿਸ ਤਰ੍ਹਾਂ ਤੁਸੀਂ ਆਪਦੇ ਭਰਾ ਦਾ ਸਾਥ ਦਿੱਤਾ, ਮੈਂ ਤੁਹਾਡੇ ਪੰਜਾਬ ਦੇ ਲਈ ਹਮੇਸ਼ਾ ਲੜਦਾ ਰਹੂੰਗਾ, ਚਾਹੇ ਮੇਰੀ ਲੜਦੇ ਸਮੇਂ ਜਾਨ ਚਲੀ ਜਾਵੇ, ਚਾਹੇ ਜੋ ਮੈਨੂੰ ਜੋ ਮੁਸੀਬਤਾਂ ਝੱਲਣੀਆਂ ਪੈਣਗੀਆਂ, ਮੈਨੂੰ ਝੱਲਣ ਨੂੰ ਤਿਆਰ ਹਾਂ। ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦਾ, ਜਿਹੜੀ ਮੇਰੀ ਹੱਡ ਬੀਤੀ ਦੀ ਗੱਲ ਆ, ਜਿਹੜੀ ਮੇਰੇ ਨਾਲ ਵਾਪਰੀਆਂ ਨੇਗੀਆਂ, ਉਹ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਉਹਦੇ ਲਈ ਆਪਾਂ ਖੁੱਲ੍ਹਾ ਸਮਾਂ ਰੱਖ ਲਈਏ। ਉਹਦੇ ਲਈ ਬੜਾ ਮੇਰਾ ਥੋੜਾ ਜਿਹਾ ਨਾ, ਮੈਨੂੰ ਟਾਈਫਾਇਡ ਬੜਾ ਲੰਮੇ ਸਮੇਂ ਤੋਂ ਹੀ ਵਿਗੜਿਆ ਹੋਇਆ, ਬੁਖਾਰ ਨਾ ਮੈਨੂੰ ਬਹੁਤ ਚੜ੍ਹਦਾ, ਉਹਦੇ ਕਰਕੇ ਜਿਹੜੀਆਂ ਜਿਹੜੀਆਂ ਤੁਹਾਡੇ ਸਵਾਲਾਂ ਦਾ ਜਵਾਬ ਆ, ਉਹ ਮੈਂ ਪੂਰੇ ਐਨ ਸਹੀ ਤਰੀਕੇ ਨਾਲ ਦੇਊਂਗਾ। ਲੋਕਾਂ ਦੇ ਵਿੱਚ ਬੈਠ ਕੇ ਦੇਊਂ, ਕਿਸਾਨ ਜਥੇਬੰਦੀਆਂ ਨਾਲ ਬੈਠ ਕੇ ਦੇਊਂ, ਮਜ਼ਦੂਰ ਜਥੇਬੰਦੀਆਂ ਨਾਲ ਬੈਠ ਕੇ ਦੇਊਂ, ਸਿੱਖ ਜਥੇਬੰਦੀਆਂ ਨਾਲ ਬੈਠ ਕੇ ਦੇਊਂ। ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇੱਥੇ ਮੈਂ ਯਾਦ ਕਰਦਾ ਉਹ ਲੋਕਾਂ ਨੂੰ ਜਿਹੜੇ 28 28 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇ ਪੰਜਾਬ ਦੇ ਲਈ, ਜਿਨ੍ਹਾਂ ਨੇ ਬੜਾ ਲੰਮੇ ਸਮੇਂ ਤੋਂ ਪੰਜਾਬ ਦੇ ਲਈ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ। ਮੇਰੀ ਤਾਂ ਕੁਝ ਵੀ ਨਹੀਂ ਹੈਗੀ ਇਸ ਵਿੱਚ। ਸਾਡੇ ਨੌਜਵਾਨ ਡਿਬਰੂਗੜ੍ਹ ਦੇ ਜੇਲ੍ਹਾਂ 'ਚ ਬੈਠੇ ਨੇਗੇ, ਉਹਨਾਂ ਅੱਗੇ ਸਾਡਾ ਸਿਰ ਝੁਕਦਾ। ਇਸ ਕਰਕੇ ਜਿਹੜੀ ਮੇਰੀ ਹੱਡ ਬੀਤੀ ਦੀ ਗੱਲ ਆ, ਮੇਰੇ ਨਾਲ ਵਾਪਰੀਆਂ ਨੇ ਜਿਹੜੀਆਂ ਗੱਲਾਂ, ਜਿਹੜੀਆਂ ਮੇਰੇ ਨਾਲ ਘਟਨਾਵਾਂ ਵਾਪਰੀਆਂ ਨੇਗੀਆਂ, ਉਹ ਮੈਂ ਖੁੱਲ੍ਹ ਕੇ ਬੋਲੂੰਗਾ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਪੰਜਾਬ ਦੇ ਨੌਜਵਾਨ ਨੇ ਬੋਲਣ ਦੀ ਜੁਰਤ ਨਹੀਂ ਰੱਖਣੀ।
ਬਾਈ, ਕੋਈ ਸ਼ਰਤਾਂ ਰੱਖੀਆਂ ਨੇ ਕੋਈ ਪੁਲਿਸ?
ਤੁਹਾਨੂੰ ਜਿਹੜੀਆਂ ਜਿਹੜੀਆਂ ਗੱਲਾਂ ਨੇਗੀਆਂ, ਜਿਹੜੀ ਜਿਹੜੀ ਮੇਰੇ ਨਾਲ ਹੱਡ ਬੀਤੀ ਹੈ, ਉਹ ਮੈਂ ਖੁੱਲ੍ਹੇ ਸਮੇਂ ਦੇ ਵਿੱਚ ਆ ਜਾਓ ਪਿੰਡ ਦੇ ਵਿੱਚ, ਉਹ ਦੱਸਣੀ ਬੜੀ ਜ਼ਰੂਰੀ ਆ ਤੇ ਪੰਜਾਬ ਨੂੰ ਸੁਣਨੀ ਬੜੀ ਜ਼ਰੂਰੀ ਆ।
ਕੋਈ ਪੁਲਿਸ ਨੇ ਕੁੱਟਮਾਰ ਤਾਂ ਨਹੀਂ ਕੀਤੀ ਹੈਗੀ?
ਉਹ ਜੇ ਕੁੱਟਮਾਰ ਕੀਤੀ ਆ ਤਾਂ ਹੀ ਤਾਂ ਇਹਨਾਂ ਕੋਲ ਜਿਹੜੀ ਤਸ਼ੱਦਦ ਕੀਤੀ ਆ, ਉਹਦੇ ਕਰਕੇ ਤਾਂ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਲੱਗਿਆ ਨਾ।
ਹਾਂਜੀ।
ਬਰਫ਼ ਦੇ ਪਾਇਆ ਗਿਆ, ਪਾਣੀ ਪਾਇਆ ਗਿਆ, ਉਹ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਆ ਨਾ।
ਪਤਾ ਹੀ ਹੈ ਜੀ, ਪਤਾ।
ਉਹ ਐਡਾ ਤਾਂ ਮੈਂ ਕੋਈ ਜ਼ੁਲਮ ਕੀਤੇ ਨਹੀਂ ਸੀਗੇ।
ਬਿਲਕੁਲ ਜੀ।
ਵੀਡੀਓ ਕਾਲ ਵਾਲੇ ਬਿਲਕੁਲ ਸਾਰੀਆਂ ਗੱਲਾਂ ਸਹੀ ਨੇ, ਸੱਚੀਆਂ ਨੇ। ਜੇ ਕਿਸੇ ਨੂੰ ਪ੍ਰੂਫ ਚਾਹੀਦਾ, ਸਬੂਤ ਚਾਹੀਦਾ, ਕੱਲੇ ਕੱਲੇ ਚੀਜ਼ ਦਾ ਸਬੂਤ ਵੀ ਦੇਵਾਂਗੇ।
ਧੰਨਵਾਦ ਕਰੋ ਜਿਨ੍ਹਾਂ ਨੇ
ਸਾਥ ਦਿੱਤਾ। ਮੀਡੀਆ ਦਾ ਬਹੁਤ ਬਹੁਤ ਧੰਨਵਾਦ।
ਵੀਰੇ, ਬਹੁਤ ਸਪੋਰਟ।
ਅੱਜ ਜਿਵੇਂ ਸਾਡੇ ਜਿਹੜੇ ਪੱਤਰਕਾਰ ਭਰਾ ਖੜੇ ਨੇ, ਮੈਂ ਮੀਡੀਆ ਦਾ ਧੰਨਵਾਦ ਕਰਦਾ। ਮੀਡੀਆ ਦਾ ਇੰਨਾ ਧੰਨਵਾਦ, ਰਤਨ ਵਰਗੇ ਖੜੇ ਨੇਗੇ, ਜਿੰਨੇ ਵੀ ਸਾਡੇ ਹੋਰ, ਮੈਂ ਕਿੰਨਾ ਕਿੰਨਾ ਕੁ ਦਾ ਨਾਂ ਲਵਾਂ, ਡੇਲੀ ਪੋਸਟ ਖੜਾ, ਪੀਟੀਸੀ ਖੜਾ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਮੀਡੀਆ ਦਾ ਇੰਨਾ ਜਿਨ੍ਹਾਂ ਨੇ ਸਾਥ ਦਿੱਤਾ।